ਆਪਣੇ ਕ੍ਰਿਸਮਿਸ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਸੰਬੰਧ ਵਿੱਚ ਵੀ ਅਸੀਂ ਇਸ ਦੋਨੇ ਸਾਡੇ ਇੱਕ ਹੀ ਸਮੇਂ 'ਤੇ ਆਉਂਦੇ ਨੇ, 25 ਦਸੰਬਰ ਤੋਂ ਆਲੇ ਦੁਆਲੇ। ਅਸੀਂ ਇੱਥੇ ਇਕੱਠੇ ਹੋਏ ਹਾਂ ਇਹਨਾਂ ਦੇ ਸੰਬੰਧ ਵਿੱਚ ਵੀ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਮਨਾ ਸਕਦੇ ਹਾਂ ਅਤੇ ਉਸ ਟਾਈਮ ਅਸੀਂ ਕੀ ਕਰ ਸਕਦੇ ਹਾਂ। ਅਸੀਂ ਜਦੋਂ ਇੰਡੀਆ 'ਚ ਹੁੰਦੇ ਹਾਂ ਤਾਂ ਸਾਨੂੰ ਇਹ ਕੋਈ ਖਾਸ ਪ੍ਰੋਬਲਮ ਨਹੀਂ ਆਉਂਦੀ ਹੈ, ਕਿਉਂਕਿ ਉਸ ਸਮਾਜ ਵਿੱਚ ਅਸੀਂ ਸਿੱਖ ਧਰਮ 'ਚ, ਮਤਲਬ ਪੰਜਾਬ ਵਿੱਚ ਸਾਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਹੈ ਇਸ, ਕਿਉਂਕਿ ਉੱਥੇ ਕ੍ਰਿਸਮਸ ਸਾਡੇ ਵਾਸਤੇ ਸਿਰਫ ਇੱਕ ਛੁੱਟੀ ਹੁੰਦੀ ਹੈ। ਪਰੰਤੂ ਜਦੋਂ ਅਸੀਂ ਬਾਹਰਲੇ ਮੁਲਕਾਂ ਜਾਂਦੇ ਹਾਂ, ਇੱਥੇ ਪ੍ਰੋਬਲਮ ਜ਼ਿਆਦਾ ਵੱਧ ਜਾਂਦੀ ਹੈ ਸਾਡੇ ਵਾਸਤੇ, ਸਿੱਖ ਸਮਾਜ ਵਾਸਤੇ, ਕਿਉਂਕਿ ਇੱਥੇ ਕ੍ਰਿਸਮਸ ਦਾ ਤਿਉਹਾਰ ਬਹੁਤ ਵੱਡੇ ਪੱਧਰ 'ਤੇ ਮਨਾਇਆ ਜਾਂਦਾ ਹੈ। ਅਤੇ ਸਾਡੇ ਬੱਚਿਆਂ ਨੂੰ ਜਦੋਂ ਅਸੀਂ ਦੱਸਦੇ ਹਾਂ, ਛੋਟੇ ਬੱਚਿਆਂ ਦੀ ਸਾਹਿਬ ਦੀ ਸ਼ਹੀਦੀ ਦੇ ਸੰਬੰਧ ਵਿੱਚ ਕੁਛ ਵੀ ਦੱਸਦੇ ਹਾਂ, ਤਾਂ ਉਹਨਾਂ ਨੂੰ ਗੱਲ ਸਮਝ ਨਹੀਂ ਆਉਂਦੀ ਵੀ ਅਸੀਂ ਇਸ ਨੂੰ ਕਿਸ ਤਰ੍ਹਾਂ ਡਿਫਰੈਂਸ਼ੀਏਟ ਕਰੀਏ। ਤੋ ਸਾਡੇ ਸਿੱਖ ਸਮਾਜ ਵਿੱਚ ਸਾਨੂੰ ਇਹ ਵੀ ਦੱਸਣਾ ਉਹਨਾਂ ਨੂੰ ਪੈਂਦਾ ਹੈ ਵੀ ਸ਼ਹੀਦੀ ਦਾ ਮਤਲਬ ਕੀ ਹੁੰਦਾ ਹੈ। ਜੇ ਤਾਂ ਅਸੀਂ ਉਹਨਾਂ ਨੂੰ ਆਪਣਾ ਦੱਸਿਆ ਜਾਵੇ ਸਾਰਾ ਕੁਛ ਹੀ ਆਪਣੇ ਹਿਸਟਰੀ ਬਾਰੇ ਵੀ ਕਿੱਥੋਂ ਸਾਡੀ ਸ਼ਹੀਦੀ ਦਾ ਸੰਬੰਧ ਸ਼ੁਰੂ ਹੋਇਆ ਹੈਗਾ ਹੈ, ਛੋਟੇ ਸਾਹਿਬਜ਼ਾਦਿਆਂ ਦੀ ਜੋ ਸ਼ਹੀਦੀ ਹੋਈ ਹੈਗੀ ਹੈ, ਉਹਨਾਂ ਨੂੰ ਅਸੀਂ ਕਿਸ ਰੂਪ 'ਚ ਮਨਾਈਏ। ਪਹਿਲਾਂ ਤਾਂ ਉਹਨਾਂ ਨੂੰ ਇਹ ਦੱਸਣਾ ਪਏਗਾ ਕਿ ਸਾਡੇ ਸਿੱਖ ਸਮਾਜ ਵਿੱਚ ਅਸੀਂ ਸ਼ਹੀਦੀ ਨੂੰ ਇੱਕ ਵਧੀਆ ਗੱਲ ਮੰਨਦੇ ਹਾਂ। ਮਤਲਬ ਇੱਕ ਸਭ ਨੂੰ ਸਾਡਾ ਸਭ ਨੂੰ ਉੱਚ, ਮਤਲਬ ਸਭ ਨੂੰ ਉੱਚਾ ਲੈਵਲ ਹੁੰਦਾ ਹੈ, ਮਤਲਬ ਇੱਕ ਸਿੱਖ ਵਾਸਤੇ। ਮਤਲਬ ਅਸੀਂ ਅਗਰ ਇੱਕ ਸਿੱਖ, ਮਤਲਬ ਇੱਕ ਸੱਚਾ ਸਿੱਖ ਜੋ ਹੁੰਦਾ ਹੈ ਨਾ, ਉਹ ਸ਼ਹੀਦੀ ਨੂੰ ਇੱਕ ਪ੍ਰਾਪਤੀ ਮੰਨਦਾ ਹੈ। ਮਤਲਬ ਸਾਡਾ ਸਿੱਖ ਨੂੰ ਇੱਕ ਸ਼ਹੀਦ ਹੋਣਾ ਬਹੁਤ ਵੱਡੀ, ਬੜੇ ਉੱਚੇ ਮਾਣ ਦੀ ਗੱਲ ਹੁੰਦੀ ਹੈ। ਪਰੰਤੂ ਕ੍ਰਿਸਮਸ ਦੇ ਸਮੇਂ ਉੱਥੇ ਇੱਕ ਪੈਗੰਬਰ ਦਾ ਜਨਮ ਹੋਇਆ ਹੁੰਦਾ ਹੈ ਅਤੇ ਉੱਥੇ ਖੁਸ਼ੀਆਂ ਹੋਰ ਤਰ੍ਹਾਂ ਦੀਆਂ ਮਨਾਈਆਂ ਜਾਂਦੀਆਂ ਹਨ। ਅਤੇ ਸਾਡੇ ਸਿੱਖ ਸਮਾਜ ਵਿੱਚ ਅਸੀਂ ਇਹਨੂੰ ਇੱਕ ਨਾ ਮਤਲਬ ਮੋਰਨ, ਮਤਲਬ ਜਿਹੜਾ ਇੰਗਲਿਸ਼ ਦਾ ਵਰਡ ਆ ਨਾ, ਮੋਰਨਿੰਗ ਦੇ ਤੌਰ 'ਤੇ, ਮਤਲਬ ਇੱਕ ਸੋਗ ਦੇ ਰੂਪ 'ਚ ਮਨਾਉਣਾ ਸ਼ੁਰੂ ਕਰ ਦਿੰਦੇ ਹਾਂ। ਸਾਡੇ ਸਿੱਖ ਸਮਾਜ ਵਿੱਚ ਵੀ ਇਹ ਗੱਲ ਚੱਲ ਪਈ ਅੱਜ ਕੱਲ੍ਹ ਵੀ ਅਸੀਂ ਇਹਨੂੰ ਸੋਗ ਦੇ ਤੌਰ 'ਤੇ ਮਨਾਇਆ ਜਾਵੇ। ਪਰੰਤੂ ਮੈਂ ਹੁਣ ਆਪਣਾ ਪਿਛੋਕੜ ਦੱਸਣਾ ਚਾਹਾਂਗਾ ਕਿ ਮੈਂ ਅਨੰਦਪੁਰ ਸਾਹਿਬ ਤੋਂ ਹੀ ਹਾਂ, ਉੱਥੇ ਹੀ ਜੰਮਿਆ ਪਲਿਆ। ਅਸੀਂ ਕਦੀ ਇਸ ਤਰ੍ਹਾਂ ਨਹੀਂ ਮਨਾਇਆ ਇਹਨੂੰ, ਕਿਉਂਕਿ ਸਾਡੇ ਸਮਾਜ ਵਿੱਚ ਸਾਡੇ ਪਰਿਵਾਰ ਵਾਲੇ ਹਮੇਸ਼ਾ ਹੀ ਕਹਿੰਦੇ ਹੁੰਦੇ ਸੀਗੇ ਵੀ ਜੋ ਸ਼ਹੀਦੀ ਹੈ ਨਾ, ਉਹ ਬੜੀ ਵਧੀਆ ਗੱਲ ਹੈ। ਹਰ ਇੱਕ ਬੱਚੇ ਦਾ, ਮਤਲਬ ਬੱਚੇ ਦੇ ਤੌਰ 'ਤੇ ਸਾਨੂੰ ਇਹ ਸਿਖਾਇਆ ਜਾਂਦਾ ਸੀ ਵੀ ਸ਼ਹੀਦ ਹੋਣਾ ਬਹੁਤ ਵੱਡੀ ਗੱਲ ਹੈ, ਵਧੀਆ ਗੱਲ ਹੈ। ਇਹੀ ਛੋਟੇ ਸਾਹਿਬਜ਼ਾਦਿਆਂ ਵਿੱਚੋਂ ਅਸੀਂ ਜਦ ਦੇਖਦੇ ਹਾਂ ਨਾ, ਤਾਂ ਸਾਡੇ ਮਨ 'ਚ ਇਹ ਆ ਜਾਂਦਾ ਹੈਗਾ ਵੀ ਉਹ ਇੰਨੇ ਛੋਟੇ ਲੈਵਲ 'ਤੇ ਅਗਰ ਆਪਣੇ ਧਰਮ ਦੇ ਤੌਰ 'ਤੇ ਪਰਪੱਕ ਰਹਿ ਸਕਦੇ ਹਨ, ਤਾਂ ਅਸੀਂ ਕਿਉਂ ਨਹੀਂ ਕਰ ਸਕਦੇ? ਉਹ ਸਭ ਨੂੰ ਵੱਡੀ ਕਾਰਨ ਇਹੀ ਹੁੰਦਾ ਹੈ। ਅਤੇ ਮੈਂ ਤਾਂ ਹੁਣ ਇਸ ਸੰਬੰਧ ਵਿੱਚ ਇਹੀ ਕਹਾਂਗਾ, ਜੋ ਮੇਰੇ ਪਰਸਨਲ ਵਿਚਾਰ ਨੇ, ਵੀ ਇਹ ਕੋਈ ਮਤਲਬ ਸੋਗ ਵਾਲੇ ਦਿਨ ਨਹੀਂ ਹੈਗੇ। ਸਿੱਖ ਵਾਸਤੇ ਤਾਂ ਸ਼ਹੀਦ ਹੋਣਾ ਬੜੀ ਖੁਸ਼ੀ ਵਾਲੀ ਗੱਲ ਹੈ। ਹਰ ਇੱਕ ਸਿੱਖ ਮਤਲਬ ਇਹੀ ਚਾਹੁੰਦਾ ਹੈਗਾ ਵੀ ਅਸੀਂ ਜੋ ਮੈਂ ਆਪਣੇ ਪਰਪੱਕ ਹੋਵਾਂ, ਮਤਲਬ ਆਪਣੇ ਅਖੀਰ ਤੱਕ ਜਾਵਾਂ ਅਤੇ ਸ਼ਹੀਦ ਹੋਵਾਂ। ਜੇ ਮੈਨੂੰ ਮੌਕਾ ਮਿਲੇ ਤਾਂ ਮੈਂ ਵੀ ਉਸ, ਮੰਨ ਲਓ ਮੈਨੂੰ ਅੱਜ, ਚਲੋ ਮੈਂ ਇਹ ਨਹੀਂ ਕਹਿੰਦਾ ਹੈਗਾ ਮੈਂ ਆਰਮੀ 'ਚ ਹੈਗਾ। ਸਾਡੇ ਸਿੱਖ ਸਮਾਜ ਵਿੱਚ ਅਤੇ ਪੰਜਾਬ ਵਿੱਚ ਤਾਂ ਇੱਕ ਹੁੰਦਾ ਹੀ ਹੈ ਨਾ, ਜਦੋਂ ਅਸੀਂ ਆਰਮੀ 'ਚ ਜਾਂਦੇ ਹੈਗੇ ਹਾਂ ਤਾਂ ਕਹਿੰਦੇ ਕਿਤੇ ਨਾ ਕਿਤੇ ਸਾਡੇ ਅੰਦਰ ਸਾਨੂੰ ਮਾਵਾਂ ਨੇ ਸਿਖਾਇਆ ਹੁੰਦਾ ਵੀ ਕੁਰਬਾਨ ਹੋਣਾ ਹੈਗਾ। ਉਹੀ ਸਾਡੇ ਹੁਣ ਗੁਰੂ ਸਾਹਿਬ ਨੇ ਸਾਨੂੰ ਉਹ ਗੱਲ ਆਈ ਕਿੱਥੋਂ ਹੈਗੀ ਹੈ? ਗੁਰੂ ਸਾਹਿਬ ਤੋਂ ਹੀ ਆਈ ਹੈ ਵੀ ਕੁਰਬਾਨ ਹੋਣਾ ਇੱਕ ਬਹੁਤ ਵੱਡੀਆ ਗੱਲ, ਵਧੀਆ ਗੱਲ ਹੁੰਦੀ ਹੈ। ਜੇ ਹੁਣ ਅਸੀਂ ਆਪਣੇ ਬੱਚਿਆਂ ਦੇ ਮਨ 'ਚ ਇਹੀ ਭਾਵਨਾ ਲੈ ਕੇ ਆਉਂਗੇ ਨਾ ਵੀ ਆਪਣੇ ਕਰਤੱਵ ਦੇ ਤੌਰ 'ਤੇ, ਆਪਣੇ ਧਰਮ ਦੇ ਤੌਰ 'ਤੇ ਅਸੀਂ ਕੁਰਬਾਨ ਹੋ ਜਾਈਏ।